ਹਲੇ ਬਿਨਾਂ ਨਾਂ ਲਏ ਗੱਲ ਕੀਤੀ ਆ, ਫਿਰ ਅਸੀਂ ਨਾਂ ਲੈ ਕੇ ਨੰਗੇ ਕਰਾਂਗੇ ਉਹਨਾਂ ਨੂੰ। ਇਹ ਤੁਹਾਨੂੰ ਹੁਣ ਦੱਸਤੀ ਮੈਂ ਗੱਲ, ਵੀਡੀਓ ਤੁਹਾਡੇ ਕੋਲੇ ਆ ਜਾਣੀ ਆ, ਫਿਰ ਅਸੀਂ ਨਾਂ ਲੈ ਕੇ ਕਹਾਂਗੇ ਵੀ ਆਹ ਦੁਕਾਨਦਾਰ ਭਰਾਵੋ, ਤੁਹਾਡੇ ਲਈ ਬਹੁਤ ਮਾੜੀ ਗੱਲ ਆ ਯਾਰ ਇਹ, ਜਿਹੜੇ ਤੁਸੀਂ ਰੇਟ ਦੁੱਗਣੇ ਕਰਤੇ। ਆਹ ਸਵੇਰ ਦੇ ਸੁਣ ਰਹੇ ਹਾਂ ਗਰੁੱਪਾਂ ਦੇ ਵਿੱਚ, ਲੋਕ ਆਡੀਓ ਪਾ ਰਹੇ ਨੇ, ਵੀਡੀਓ ਪਾ ਰਹੇ ਨੇ। ਪਹਿਲਾਂ ਤਾਂ ਮੈਨੂੰ ਇਹ ਸੀ ਕਿਤੇ ਵੀ ਸਾਡੇ ਪਿੰਡ 'ਚ ਹੀ, ਇਹ ਤਾਂ ਯਾਰ ਸਾਰੇ ਪੰਜਾਬ ਦੇ ਵਿੱਚੋਂ ਹੀ ਆ ਰਹੀਆਂ ਨੇ ਗੱਲਾਂ। ਅਖੇ ਜਿਹੜੇ ਰੇਟ ਨੇ ਆਪਣੇ ਤਰਪਾਲਾਂ ਦੇ, ਕਾਗਜ਼ਾਂ ਦੇ, ਜਿਹੜੇ ਮੋਮੀ ਕਾਗਜ਼ ਜੋ ਜ਼ਰੂਰਤ ਪੈਂਦੀ ਆ ਆਪਾਂ ਨੂੰ ਹੁਣ ਆਹ ਮੀਂਹਾਂ ਦੇ ਵਿੱਚ, ਜਿਵੇਂ ਗਰੀਬਾਂ ਦੇ ਘਰ ਚੋਣ ਲੱਗ ਜਾਂਦੇ ਆ ਯਾਰ, ਕਿਉਂਕਿ ਗਰੀਬਾਂ ਦੇ ਹੀ ਚੋਣੇ ਨੇ ਯਾਰ, ਅਮੀਰਾਂ ਨੂੰ ਤਾਂ ਕੋਈ ਚਲੋ ਨਹੀਂ ਫਿਕਰ ਇਹ ਚੀਜ਼ਾਂ ਦਾ। ਤੇ ਉਹ ਹੁਣ ਤੁਸੀਂ ਉਹਨਾਂ ਦੀ ਲੁੱਟ ਕਰਨੀ ਹੈ ਯਾਰ ਗਰੀਬਾਂ ਦੀ। ਬਹੁਤ ਭਰਾਵੋ, ਪਹਿਲਾਂ ਹੀ ਪਰਮਾਤਮਾ ਵੱਲੋਂ ਕੋਈ ਕਰੋਪੀ ਆ। ਤੇ ਦੇਖੋ ਕੀ ਹਾਲ ਹੋਇਆ ਪੰਜਾਬ ਦੇ ਵਿੱਚ, ਤੇ ਹੜ੍ਹਾਂ ਦੇ ਨਾਲ, ਮੀਂਹ ਦੇ ਨਾਲ। ਤੇ ਤੁਸੀਂ ਯਾਰ ਇਹ ਗੱਲਾਂ ਸੁਣ ਕੇ ਮਨ ਨੂੰ ਮੇਰਾ ਦੁੱਖ ਬਹੁਤ ਲੱਗਿਆ ਯਾਰ। ਪਰ ਮੈਂ ਫਿਰ ਵੀ ਸਾਡੇ ਜਿਹੜੇ ਨਗਰ ਦੀ ਪੰਚਾਇਤ ਆ ਤੇ ਸਰਪੰਚ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਵੀ ਇਸ ਗੱਲ 'ਤੇ ਕਹਿ ਤਾ ਕਿ ਅੱਡੇ ਦੇ ਵਿੱਚ ਜਿਹੜੇ ਕੋਈ ਇਸ ਤਰ੍ਹਾਂ ਦੁਕਾਨਦਾਰ ਕਰਨਗੇ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਨਾਲ ਖੜ੍ਹਨਾ ਨਹੀਂ ਗਾ। ਤੇ ਔਖੀ ਘੜੀ ਤਾਂ ਹਰੇਕ 'ਤੇ ਆਉਂਦੀ ਹੁੰਦੀ ਹੈ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਮਾੜਾ ਚੰਗੇ ਦਾ। ਤੇ ਉਹ ਕਹਿੰਦੇ ਵੀ ਅਸੀਂ ਉਹਨਾਂ ਦੇ ਨਾਲ ਨਹੀਂ ਖੜਾਂਗੇ। ਤੇ ਬਾਕੀ ਉਹਨਾਂ ਨੇ ਵਾਰਨਿੰਗ ਵੀ ਦਿੱਤੀ ਆ ਵੀ ਆਪਦਾ ਇਹ ਚੀਜ਼ਾਂ ਤੋਂ ਬਾਜ਼ ਆ ਜਾਓ, ਬਈ ਆਪਾਂ ਯਾਰ ਉਹਨਾਂ ਦੀ ਮਦਦ ਕਰਨੀ ਹੈ ਜਿਹੜੇ ਗਰੀਬ ਬੰਦੇ ਨੇ ਔਖੇ ਸਮੇਂ 'ਚ। ਤੇ ਮੈਂ ਦੇਖ ਰਿਹਾ ਸੀ ਸਾਡੇ ਇੱਕ ਆਪਣੇ ਅਸ਼ੋਕ ਕੁਮਾਰ ਆੜ੍ਹਤੀਆ ਵੀਰ, ਉਹਨੇ ਇਹ ਕਹਿ ਤਾ ਵੀ ਯਾਰ ਮੇਰੇ ਤੋਂ ਲੈ ਜਾਓ ਤਰਪਾਲਾਂ ਜਿੰਨੀਆਂ ਲਿਜਾਣੀਆਂ ਨੇ, ਵਾਟਰਪਰੂਫ ਤਰਪਾਲਾਂ ਨੇ, ਉਹ ਕਹਿੰਦੇ ਲੈ ਜਾਓ ਵੀ ਵਾਪਸ ਕਰ ਦਿਓ ਬਾਅਦ 'ਚ। ਤੇ ਇੱਕ ਪਾਸੇ ਤਾਂ ਲੋਕ ਇਹੋ ਜਿਹੀ ਸੋਚ ਰੱਖ ਰਹੇ ਨੇ ਤੇ ਇੱਕ ਪਾਸੇ ਤੁਸੀਂ ਰੇਟ ਦੁੱਗਣੇ ਕਰਤੇ ਯਾਰ। ਇਕੱਲੇ ਆਪਣੇ ਇਹ ਕੋਈ ਪਿੰਡ ਦੀ ਗੱਲ ਨਹੀਂ ਇੱਥੇ ਦੀ, ਤੇ ਟੋਟਲੀ ਪੰਜਾਬ ਦੇ ਵਿੱਚ ਹੀ ਇਹ, ਮੈਂ ਹੋਰ ਥਾਵਾਂ ਤੋਂ ਵੀ ਗਰੁੱਪਾਂ ਦੇ ਵਿੱਚ ਆਡੀਓ ਸੁਣੀਆਂ ਨੇ। ਕੋਈ ਲਾਹਾ ਹੀ ਲੈਣ ਲੱਗੇ ਹੋ ਯਾਰ, ਉਹ ਗਰੀਬ ਨੇ ਯਾਰ ਵਿਚਾਰੇ, ਕੋਈ ਉਹਨਾਂ ਨੂੰ ਯਾਰ ਪਹਿਲੀ ਤਾਂ ਗੱਲ ਆ ਵੀ ਲੱਗੇ ਰੇਟ ਵੀ ਚੀਜ਼ ਆਪਾਂ ਦੇ ਦਈਏ ਇਹੋ ਜਿਹੇ ਸਮੇਂ 'ਚ ਔਖੀ ਘੜੀ 'ਚ, ਤਾਂ ਵੀ ਕੋਈ ਉਹ ਨਹੀਂ ਹੁੰਦਾ। ਇੱਕ ਪਾਸੇ ਤਾਂ ਆਪਾਂ ਲੰਗਰ ਲਾਉਂਦੇ ਹਾਂ ਯਾਰ, ਦੁਨੀਆ 'ਤੇ ਆਪਣੀਆਂ ਗੱਲਾਂ ਹੁੰਦੀਆਂ ਨੇ ਪੰਜਾਬੀਆਂ ਵੀ ਇਹ ਔਖੇ ਸਮੇਂ 'ਚ ਖੜ੍ਹਦੇ ਨੇ ਜਾ ਕੇ। ਕੀ ਹਾਲ ਹੋਏ ਪਏ ਨੇ ਯਾਰ ਪੰਜਾਬ 'ਚ, ਉੱਧਰ ਬੰਨ੍ਹ ਟੁੱਟ ਰਹੇ ਨੇ, ਪਾਣੀ ਕੀ ਹਾਲ, ਫਸਲਾਂ ਉਹ ਹੋ ਗਈਆਂ, ਕਿਸਾਨਾਂ ਦੇ ਕੀ ਹਾਲ ਨੇ, ਗਰੀਬਾਂ ਦੇ। ਤੇ ਤੁਸੀਂ ਯਾਰ ਆਹ ਗੱਲ ਦੁੱਖ ਲੱਗਿਆ ਮੇਰੇ ਤਾਂ ਮਨ ਨੂੰ ਭਰਾਵੋ, ਬੁਰਾ ਨਾ ਮਨਾਇਓ। ਤੇ ਤੁਹਾਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਆ, ਲੱਗੇ ਰੇਟ ਨਹੀਂ ਨਾ ਦੇਣਾ ਤਾਂ 5-10 ਰੁਪਏ ਕਮਾ ਕੇ ਦੇ ਦਿਓ, ਪਰ ਮਤਲਬ ਔਖੀ ਘੜੀ ਦੇ ਵਿੱਚ ਮਦਦ ਕਰੀਦੀ ਹੁੰਦੀ ਆ, ਇਸ ਤਰ੍ਹਾਂ ਰੇਟ ਦੁੱਗਣੇ ਨਹੀਂ ਕਰੀਦੇ। ਆ ਮੈਂ ਮਤਲਬ ਮੈਨੂੰ ਤਾਂ ਬੋਲਣ ਲਈ ਮਜਬੂਰ ਹੋਇਆ ਮੈਂ, ਕਿਉਂਕਿ ਪਹਿਲਾਂ ਇੱਕ ਮੈਂ ਗਰੁੱਪ 'ਚ ਆਡੀਓ ਸੁਣੀ, ਸਾਡੇ ਮੈਂਬਰ ਨੇ ਸਾਬਕਾ ਬਿੱਲੂ ਵੀਰ, ਉਹਦੀ ਪਾਈ ਹੋਈ ਸੀਗੀ, ਉਹਨੂੰ ਪਤਾ ਲੱਗਿਆ ਹੋਣਾ, ਕਿਸੇ ਨੇ ਦੱਸਿਆ ਹੋਣਾ। ਉਸ ਤੋਂ ਬਾਅਦ ਹੁਣ ਸਰਪੰਚ ਸਾਹਿਬ ਨੇ ਵੀ ਪਾਈ ਆ। ਤੇ ਹੋਰ ਮੈਨੂੰ ਵੀ ਇੱਕ ਦੋ ਸੱਜਣਾਂ ਦੇ ਫੋਨ ਆਏ। ਤੇ ਉਦੋਂ ਬਾਅਦ ਮੈਂ ਹੋਰ ਗਰੁੱਪ ਦੇਖੇ, ਉਹਨਾਂ ਦੇ ਵਿੱਚ ਆਡੀਓ ਪਈਆਂ ਹੋਈਆਂ ਨੇ, ਕਿਉਂਕਿ ਇਕੱਲੇ ਇੱਥੇ ਸਾਡੇ ਪਿੰਡ ਦੀ ਗੱਲ ਨਹੀਂ ਹੈਗੀ, ਬਾਕੀ ਜਗ੍ਹਾ 'ਤੇ ਵੀ ਮਤਲਬ ਇਸ ਤਰ੍ਹਾਂ ਵਾਲੀ ਸੋਚ ਨਾ ਯਾਰ ਕਰੋ।
ਬਹੁਤ ਦੁੱਖ ਲੱਗਿਆ ਮਨ ਨੂੰ ਇਹ ਗੱਲ ਸੁਣ ਕੇ। ਤੇ ਭਰਾ ਬਣ ਕੇ ਬੇਨਤੀ ਹੈ, ਜਿਹੜਾ ਵੀ ਭਰਾ ਕੋਈ ਵੀਡੀਓ ਸੁਣੂਗਾ ਇਹ, ਤੇ ਉਹਨਾਂ ਨੂੰ ਬੇਨਤੀ ਹੈ ਯਾਰ, ਅੱਵਲ ਤਾਂ ਲੱਗੇ ਰੇਟ ਚੀਜ਼ ਦੇ ਦਿਓ ਤੁਸੀਂ ਇਹੋ ਜਿਹੀ ਜਿਹੜੀ ਔਖੇ ਘੜੀ 'ਚ ਕਿਸੇ ਦੇ ਕੰਮ ਆਉਣ ਵਾਲੀ ਹੈ, ਮੁਸੀਬਤ 'ਚ। ਇਹੀ ਹੁੰਦਾ ਦਾਨ ਪੁੰਨ, ਮੌਕੇ ਤੇ ਮਦਦ ਕਰਨੀ ਅਗਲੇ ਦੀ ਜਿਹੜੀ ਚੀਜ਼। ਰੱਜੇ ਹੋਏ ਨੂੰ ਰਜਾਉਣ ਲਈ ਤਾਂ ਆਪਾਂ ਲੰਗਰ ਲਾ ਦਿੰਦੇ ਹਾਂ, ਉਦੋਂ ਤੁਸੀਂ ਉਹ ਕਰਦੇ ਹੋ ਯਾਰ। ਹੁਣ ਅਸਲ ਅਸਲ ਲੰਗਰ ਇਹ ਨੇ, ਔਖੇ ਸਮੇਂ ਵਿੱਚ, ਔਖੀ ਘੜੀ 'ਚ ਮਦਦ ਕਰਨੀ ਬੰਦੇ ਦੀ। ਸੋ ਇਸ ਤਰ੍ਹਾਂ ਦੀ ਗੱਲਾਂ ਨਾ ਕਰੋ ਵੀ ਰੇਟ ਦੁੱਗਣੇ ਕਰਤੇ, ਇਹਦੇ 'ਚ ਬਹੁਤ ਬਦਨਾਮੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੁਕਾਨਦਾਰ ਇਸ ਤਰ੍ਹਾਂ ਕਰ ਰਹੇ ਨੇ। ਹਲੇ ਬਿਨਾਂ ਨਾਂ ਲਏ ਗੱਲ ਕੀਤੀ ਆ, ਫਿਰ ਅਸੀਂ ਨਾਂ ਲੈ ਕੇ ਨੰਗੇ ਕਰਾਂਗੇ ਉਹਨਾਂ ਨੂੰ। ਇਹ ਤੁਹਾਨੂੰ ਹੁਣ ਦੱਸਤੀ ਮੈਂ ਗੱਲ, ਵੀਡੀਓ ਤੁਹਾਡੇ ਕੋਲੇ ਆ ਜਾਣੀ ਆ, ਫਿਰ ਅਸੀਂ ਨਾਂ ਲੈ ਕੇ ਕਹਾਂਗੇ ਵੀ ਆਹ ਚੀਜ਼ 2 ਦਿਨ ਪਹਿਲਾਂ ਜਿਹੜਾ ਇਹਦਾ ਰੇਟ ਸੀ ਕਾਗਜ਼ ਦਾ ਵੀ ਇੰਨਾ ਸੀ, 80 ਰੁਪਏ ਕਿੱਲੋ ਸੀ, ਵੀ ਆਹ 2 ਦਿਨ ਮੀਂਹ ਪੈਣ ਤੋਂ ਬਾਅਦ ਇਹ ਜਦੋਂ ਲੋੜ ਪਈ ਲੋਕਾਂ ਨੂੰ ਤੇ ਗਰੀਬਾਂ ਦੀਆਂ ਉੱਥੇ ਲਾਈਨਾਂ ਲੱਗੀਆਂ ਜਾ ਕੇ ਵੀ ਭਾਈ, ਤੇ ਜਦੀ ਉਹਨਾਂ ਨੇ ਰੇਟ ਦੁੱਗਣੇ ਕਰਤੇ। ਹਟ ਜਾਓ। ਪਿਆਰ ਨਾਲ ਵੀ ਕਹਿੰਦੇ ਆ ਤੇ ਅਸੀਂ ਤੁਹਾਨੂੰ ਇਹ ਵੀ ਕਹਿੰਦੇ ਵੀ ਫਿਰ ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡਾ ਫਿਰ ਨਾਂ ਲੈ ਕੇ ਜ਼ਿਕਰ ਕਰਾਂਗੇ। ਸੋ ਕੋਈ ਪਰਮਾਤਮਾ ਤੋਂ ਡਰੋ ਯਾਰ।